ਜੇ ਖੇਤੀ ਰਾਜਾਂ ਦਾ ਅਧਿਕਾਰ ਆ, ਸਾਰੇ ਮੁਲਕ ਦੇ ਵਿੱਚ ਇੱਕ MSP ਕਿਵੇਂ ਤੈਅ ਹੋ ਜੂ, ਮੈਨੂੰ ਇਹ ਦੱਸੋ।
ਹੂੰ
Pandher ਤਾਂ ਕਦੇ ਕਿਸਾਨ ਅੰਦੋਲਨ ਦਾ ਹਿੱਸਾ ਹੀ ਨਹੀਂ ਰਿਹਾ। ਇਹਦੀਆਂ ਜਿਹੜੀਆਂ ਉਦੋਂ ਪੋਜੀਸ਼ਨਾਂ ਸੀ, ਹੁਣ ਬਿਲਕੁਲ ਉਦੋਂ ਉਲਟ ਨੇ।
ਹੂੰ
ਇਹ ਕਹਿੰਦੇ ਜਦੋਂ ਤੱਕ WTO ਚੋਂ ਨਹੀਂ ਭਾਰਤ ਬਾਹਰ ਨਿਕਲਦਾ, ਜਦੋਂ ਤੱਕ ਖੇਤੀ ਕਾਨੂੰਨ ਦੀ ਗਰੰਟੀ ਨਹੀਂ ਬਣਦੀ, ਉਦੋਂ ਤੱਕ ਆਪਾਂ ਨੂੰ ਉੱਠਣਾ ਨਹੀਂ ਚਾਹੀਦਾ ਸੀ।
ਉਹੀ ਹੈ ਨਾ ਗੱਲ। ਹਾਂ ਹਾਂ
ਇਹਨਾਂ ਦਾ ਜਾਇਜ਼ਾ ਸੀ, ਉਹ ਵੀ ਗਲਤ ਸੀ, ਜਿਹੜਾ ਗਲਤ ਸਾਬਤ ਹੋਇਆ।
ਹੂੰ।
ਜਦੋਂ ਇਲੈਕਸ਼ਨ ਕੋਡ ਲੱਗਿਆ ਹੋਵੇ, ਤੁਸੀਂ ਅੰਦੋਲਨ ਤਿੱਖਾ ਕਰ ਰਹੇ ਹੋ।
Punjab ਔਰ ਹਰਿਆਣਾ ਦੀ ਜਿਹੜੀ ਪੀਜ਼ੈਂਟਰੀ ਕਲਾਸ ਆ, ਇਹ ਭੰਬਲ ਭੂਸੇ ਦਾ ਇਸੇ ਦਾ ਪਿਆ ਹੋਇਆ ਜ਼ਿਆਦਾ, ਅਤੇ ਇਹਨੂੰ ਲੈ ਕੇ ਹੁਣ ਕੀਰਤੀ ਕਿਸਾਨ ਯੂਨੀਅਨ ਵਰਗੇ ਆ, ਹੋਰ ਜਿਹੜੀਆਂ ਕੋਮਰੇਡ ਕਿਸਾਨੀ ਜਥੇਬੰਦੀਆਂ ਨੇ, ਇਹ ਝਾਕ ਰਹੀਆਂ ਨੇ ਸੈਂਟਰ ਵੱਲ ਵੀ ਸੈਂਟਰ ਕੁਝ ਹੋਮਵਰਕ ਕਰੂਗਾ, ਹੋਮਵਰਕ ਕਰਾਵਾਂਗੇ, ਸਟੋਰੇਜ ਗੋਡਾਊਨ ਬਿਹਾਰ 'ਚ ਵੀ ਬਣਨਗੇ, ਉੱਥੇ ਵੀ ਮੰਡੀਕਰਨ ਪ੍ਰਣਾਲੀ ਦੁਬਾਰਾ ਤੋਂ ਸ਼ੁਰੂ ਹੋਊਗੀ। ਇਹ ਬਹੁਤ ਮਤਲਬ ਕਿ ਤੁਹਾਨੂੰ ਲੱਗਦਾ ਨਹੀਂ ਇਹ ਸਾਰੀ ਭੱਜਣ ਵਾਲੀ ਗੱਲ ਹੈ ਜਿਹੜੀ ਹੁਣ ਦੀ ਸਥਿਤੀ ਹੈ ਉਹਨੂੰ ਲੈ ਕੇ? ਮਾਫ ਕਰਨਾ, ਮੈਂ ਇਹ ਸਵਾਲ ਮੈਂ ਜ਼ਰੂਰ ਪੁੱਛੂੰਗਾ ਤੁਹਾਨੂੰ ਅਸਰਟਿਵਲੀ।
ਨਹੀਂ, ਦੇਖੋ, Kissan Andolan ਦੇ ਵੇਲੇ ਵੀ
ਹਾਂ, ਤੁਸੀਂ ਮੇਰਾ ਸਵਾਲ ਸਮਝ ਗਏ?
ਮੈਂ ਸਮਝ ਗਿਆ, Kissan Andolan ਵੇਲੇ ਵੀ ਮਤਭੇਦ ਸੀ, ਪਰ ਉੱਥੇ 60 ਸਿਰ ਜੁੜਦੇ ਹੁੰਦੇ ਸੀ, ਬਹੁ ਸੰਮਤੀ ਵਾਲੀ ਗੱਲ ਮੰਨੀ ਜਾਂਦੀ ਹੁੰਦੀ ਸੀ।
ਹਾਂ। ਹੂੰ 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 ਹੂੰ
Pandher ਤਾਂ ਕਦੇ ਕਿਸਾਨ ਅੰਦੋਲਨ ਦਾ ਹਿੱਸਾ ਹੀ ਨਹੀਂ ਰਿਹਾ।
ਹੂੰ ਹੂੰ ਹੂੰ
ਇਹਦੀਆਂ ਜਿਹੜੀਆਂ ਉਦੋਂ ਪੋਜੀਸ਼ਨਾਂ ਸੀ, ਹੁਣ ਬਿਲਕੁਲ ਉਦੋਂ ਉਲਟ ਨੇ ਸਾਰੇ ਕਾਸੇ ਦੀਆਂ। ਸੋ ਦੂਜੀ ਗੱਲ, Dallewal ਸਾਹਿਬ ਸੀ, ਜਦੋਂ ਮੋਰਚਾ ਜਿੱਤਿਆ ਗਿਆ, ਇਹ ਕਹਿੰਦੇ ਸੀ ਜਦੋਂ ਤੱਕ WTO ਚੋਂ ਨਹੀਂ ਭਾਰਤ ਬਾਹਰ ਨਿਕਲਦਾ, ਜਦੋਂ ਤੱਕ ਖੇਤੀ ਕਾਨੂੰਨ ਦੀ ਗਰੰਟੀ ਨਹੀਂ ਬਣਦੀ, ਉਦੋਂ ਤੱਕ ਆਪਾਂ ਨੂੰ ਉੱਠਣਾ ਨਹੀਂ ਚਾਹੀਦਾ ਸੀ।
ਹੂੰ ਉਹੀ ਹੈ ਨਾ ਗੱਲ। ਹਾਂ ਹਾਂ
ਮਤਲਬ
ਨਹੀਂ, ਉਹ ਤਾਂ ਫਿਰ ਹਾਂ, ਉਹ ਵੀ ਹਾਈਪੋਥੈਟੀਕਲ ਜਿਹੀ ਗੱਲ ਸੀ ਵੈਸੇ ਤਾਂ।
ਮੈਂ ਇਹੀ ਕਹਿਣਾ ਨਾ ਜੀ, ਫਿਰ ਉਹ ਬਾਕੀ ਜਥੇਬੰਦੀਆਂ ਕਹਿੰਦੀਆਂ ਵੀ ਸਾਡਾ ਏਜੰਡਾ ਕੀ ਸੀ, ਉਹ ਏਜੰਡਾ ਅਸੀਂ ਜਿੱਤ ਲਿਆ, ਆਪਾਂ ਹੁਣ ਜਿੱਤਣ ਨੂੰ ਰੋਲਣਾ ਥੋੜ੍ਹਾ।
ਹਾਂ, ਮੇਰਾ ਪਰ ਉਸ ਤੋਂ ਬਾਅਦ ਬਤੌਰ ਪੱਤਰਕਾਰ ਜੋ ਮੈਨੂੰ ਸਮਝ ਆ ਰਹੀ ਹੈ, ਮੈਂ Kissan Andolan ਦੀਆਂ ਜਿਹੜੀਆਂ ਸਪੀਚਿਸ ਸੀ ਸਿੰਘੂ ਬਾਰਡਰ ਤੋਂ ਔਰ ਟਿਕਰੀ ਬਾਰਡਰ ਤੋਂ, ਸਪੈਸ਼ਲੀ ਸਿੰਘੂ ਦੇ ਬਾਰਡਰ ਤੋਂ ਜਿਹੜੀਆਂ ਸਪੀਚਿਸ ਵੱਖਰੀਆਂ ਵੱਖਰੀਆਂ ਆਈਡੀਓਲੋਜੀਕਲ ਬੈਂਟ ਆਫ ਮਾਈਂਡ ਦੀਆਂ ਜਥੇਬੰਦੀਆਂ ਦੀਆਂ ਸੁਣੀਆਂ, ਜੋ ਸਮਝ ਗੱਲ ਇਹ ਆ ਰਹੀ ਹੈ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਦੀ ਸਰਕਾਰ ਵੇਲੇ termination of agreements act SYL ਨੂੰ ਰੱਦ ਕਰਕੇ ਪਾਣੀਆਂ ਦਾ ਮਸਲੇ ਦਾ ਇੱਕ ਐਕਟ ਪਾਸ ਕੀਤਾ ਸੀ, ਮੈਨੂੰ ਇਹ ਲੱਗਦਾ ਹੈ ਕਿ ਕਿਸਾਨੀ ਖੇਤਰ ਨੂੰ ਲੈ ਕੇ, ਐਗਰੀਕਲਚਰ ਸੈਕਟਰ ਨੂੰ ਲੈ ਕੇ ਇਹ ਇੱਕ ਦੌਰ ਆਊਗਾ, ਇਹ ਸਮਾਂ ਬਹੁਤ ਛੇਤੀ ਆਊਗਾ ਕਿ ਪ੍ਰੈਸ਼ਰ ਬਣੂਗਾ ਕਿ ਵਿਧਾਨ ਸਭਾ ਆਪਦੇ ਲੈਵਲ 'ਤੇ ਖੁਦ ਮੁਖਤਿਆਰੀ ਦੀ ਜਿਹੜੀ ਵਿਦਇਨ ਦਾ ਇੰਡੀਅਨ ਕਨਸਟੀਟਿਊਸ਼ਨ ਜੋ ਪਾਵਰ ਹੈ ਉਹਨੂੰ ਵਰਤ ਕੇ ਇੱਕ ਮਤਾ ਪਾਸ ਕਰੇ ਔਰ ਇੱਕ ਲਾਅ ਬਣਾਵੇ ਐਗਰੀਕਲਚਰ ਸੈਕਟਰ ਬਈ ਇਹ ਜਿਹੜਾ ਇਹ ਖੇਤਰੀ ਅਧਿਕਾਰ ਹੈ।
ਨਹੀਂ, ਦੇਖੋ, ਇਹ ਸਮਾਂ ਆ ਸਕਦਾ।
ਹਾਂ।
ਦੇਖੋ, ਲੜਾਈ ਤਾਂ ਇਹ ਰਾਜਾਂ ਨੂੰ ਨਾਲ ਲੈ ਕੇ ਲੜਨੀ ਪੈਣੀ ਆ। ਜਿਹੜੇ ਕਿਸਾਨ ਅੰਦੋਲਨ ਵਾਲੇ ਹੁਣ ਵਾਲੇ ਸੱਜਣ ਨੇ, ਇਹ ਬਿਲਕੁਲ ਉਦੋਂ ਉਲਟ ਕਾਰਵਾਈ ਕਰ ਰਹੇ ਨੇ।
ਹੂੰ
ਇਹਨਾਂ ਦਾ ਜਾਇਜ਼ਾ ਸੀ, ਉਹ ਵੀ ਗਲਤ ਸੀ, ਜਿਹੜਾ ਗਲਤ ਸਾਬਤ ਹੋਇਆ।
ਹੂੰ
ਜਦੋਂ ਇਲੈਕਸ਼ਨ ਕੋਡ ਲੱਗਿਆ ਹੋਵੇ, ਤੁਸੀਂ ਅੰਦੋਲਨ ਤਿੱਖਾ ਕਰ ਰਹੇ ਹੋ। ਫਿਰ ਸਾਰਾ ਕੇਂਦਰ ਸਰਕਾਰ ਦਾ ਉਦੋਂ ਜ਼ੋਰ ਇਹ ਸੀ, ਇਹ ਅੰਦੋਲਨ ਸਿਰਫ Punjab ਦਾ। ਇਹਨਾਂ ਨੇ ਅੰਦੋਲਨ ਸ਼ੁਰੂ ਕੀਤਾ, 3 ਮੀਟਿੰਗਾਂ ਤੇ ਆਏ ਦੇਖੋ ਮੰਤਰੀ, ਤਿੰਨ ਮੀਟਿੰਗਾਂ ਇਹ ਸਾਬਤ ਕਰਨ ਲਈ ਵੀ Punjab ਦਾ ਅੰਦੋਲਨ ਹੈ, ਇਹ ਉਹਨਾਂ ਦੇ ਜਾਲ 'ਚ ਫਸ ਗਏ। ਫਿਰ ਉਹ ਉੱਥੇ ਇੱਕ ਵਾਰ ਤਾਂ ਮੰਨਿਆ ਸੀ ਕੰਟਰੈਕਟ ਖੇਤੀ ਵਾਲੀ ਗੱਲ, ਬਾਹਰ ਆ ਕੇ ਜਦੋਂ ਉਹਨਾਂ ਨੇ ਕਿਹਾ ਵੀ ਆਹ ਪ੍ਰਪੋਜ਼ਲ ਅਸੀਂ ਤੇ ਵਿਚਾਰ ਕਰਾਂਗੇ, ਦੂਜੀਆਂ ਕਿਸਾਨ ਜਥੇਬੰਦੀਆਂ ਨੇ ਰੱਦ ਕਰਤੀ ਵੀ ਇਹ ਤਾਂ ਉਹੀ ਚੀਜ਼ ਆ ਜਿਹੜੇ ਅਸੀਂ ਰੱਦ ਕਰਾ ਕੇ ਆਏ ਆ। ਜਿਵੇਂ ਹੁਣ ਦੂਜੀਆਂ ਕਿਸਾਨ ਜਥੇਬੰਦੀਆਂ ਕਹਿੰਦੇ ਨੇ ਵੀ ਜਿਹੜਾ ਖੇਤੀ ਦੀ ਮੰਡੀਕਰਨ ਦਾ ਕਾਨੂੰਨ ਆ ਰਿਹਾ, ਇਹ ਉਹ ਤਿੰਨੇ ਖੇਤੀ ਕਾਨੂੰਨ ਆ ਰਹੇ ਨੇ, ਇਹ ਉਹਨੂੰ ਏਜੰਡਾ ਬਣਾਉਣ ਨੂੰ ਤਿਆਰ ਨਹੀਂ ਆਪਣੀ ਗੱਲਬਾਤ ਦਾ। ਕਹਿੰਦੇ ਨੇ ਸਾਡੀਆਂ ਤਾਂ 12 ਮੰਗਾਂ ਨੇ, 13ਵੀਂ ਸ਼ੁਭ ਕਰਨ ਵਾਲੀ, ਇਹ ਬਿੱਲ ਤਾਂ ਅਸੀਂ ਰੱਦ ਕਰਤਾ, ਇਹਨੂੰ ਲੜਾਈ ਦਾ ਮੁੱਦਾ ਨਹੀਂ ਬਣਾਉਂਦੇ। ਮੁੜ ਕੇ ਫੇਰ ਮੀਟਿੰਗ ਰੱਖ ਲਈ, ਫੇਰ ਚੰਡੀਗੜ੍ਹ ਰੱਖ ਲਈ, ਤੇ ਇਹ ਤਾਂ ਉਹਨਾਂ ਦੇ ਇੱਕ ਨਾ ਕੁਛ ਨਹੀਂ ਨਿਕਲਣਾ ਜੀ।
ਨਹੀਂ, ਇਹਦੇ ਚੋਂ ਤਾਂ ਕੁਝ ਨਿਕਲਣਾ ਨਹੀਂ ਹੈ ਨਾ ਇਹ ਸਾਰੀ। ਹਾਂ, ਤੇ ਇਸੇ ਕਰਕੇ ਇੱਕ ਗੱਲ ਦਾ ਧੰਨਵਾਦ, ਚਲੋ ਇਨ ਅ ਵੇ ਮੇਰੇ ਖਿਆਲ ਤੁਸੀਂ ਇਸ ਗੱਲ ਨੂੰ ਐਕਨੋਲਜ ਤਾਂ ਕੀਤਾ ਨਾ ਵੀ ਜਿਹੜਾ ਐਗਰੀਕਲਚਰ ਸੈਕਟਰ ਨੂੰ ਲੈ ਕੇ ਖੁਦ ਮੁਖਤਿਆਰੀ ਤੇ ਗੱਲ ਆਊਗੀ।
ਦੇਖੋ, ਮੈਂ ਤੁਹਾਨੂੰ ਬਹੁਤ ਸਪਸ਼ਟ ਗੱਲ ਕਰਦਾ, ਜੇ ਖੇਤੀ ਰਾਜਾਂ ਦਾ ਅਧਿਕਾਰ ਆ, ਸਾਰੇ ਮੁਲਕ ਦੇ ਵਿੱਚ ਇੱਕ MSP ਕਿਵੇਂ ਤੈਅ ਹੋ ਜੂ, ਮੈਨੂੰ ਇਹ ਦੱਸੋ।
ਬਿਲਕੁਲ।
ਜਦੋਂ ਕਿ ਹਰ ਥਾਂ ਤੇ ਲਾਗਤ ਕੀਮਤ ਅੱਡੋ ਅੱਡ ਆ। ਕਿਤੇ ਝੋਨਾ 3000 ਰੁਪਏ ਕੁਆਂਟਲ ਖਰਚ ਹੁੰਦਾ ਉਹ ਤੇ ਪੈਦਾ ਕਰਨ ਤੇ, ਉੱਥੇ MSP ਲਾਗੂ ਹੁੰਦੀ ਆ, ਉਹ ਕਹਿੰਦੇ ਸਾਡਾ ਖੂਨ ਨਿਚੋੜ ਰਹੀ ਆ। ਜਿੱਥੇ 1100 ਰੁਪਏ ਝਾਰਖੰਡ ਜਾਂ 1200 ਜਾਂ 1400 ਰੁਪਏ ਦੀ ਲਾਗਤ ਨਾਲ, ਕਿਉਂਕਿ ਜ਼ਮੀਨ ਦੀ ਉਪਜਾਊ ਸ਼ਕਤੀ ਹੋਰ ਆ, ਵਾਤਾਵਰਨ ਹੋਰ ਆ, ਆਰਥਿਕਤਾ ਹੋਰ ਆ, ਸਿੰਚਾਈ ਦੇ ਸਾਧਨ ਹੋਰ ਆ, ਇਸ ਕਰਕੇ ਇੱਕ MSP ਲਾਗੂ ਹੀ ਨਹੀਂ ਹੋ ਸਕਦੀ ਸਾਰੇ ਮੁਲਕ 'ਚ। ਇਸ ਕਰਕੇ ਕਿਸਾਨਾਂ ਨੂੰ ਆਪਦੀ ਸੋਚ ਆ ਜਿਹੜੀ ਉਹ ਵੀ ਫੈਡਰਲ ਨੁਕਤਾ ਨਿਗਾਹ ਤੋਂ ਮੁੜ ਕੇ ਸੋਚਣੀ ਚਾਹੀਦੀ ਆ। ਉਸ ਹਿਸਾਬ ਨਾਲ ਫਿਰ ਇਹਨਾਂ ਦੀ ਲੜਾਈ ਰਾਜਾਂ ਨਾਲ ਵੀ ਬਣਦੀ ਆ।
ਤੁਹਾਨੂੰ ਲੱਗਦਾ ਨਹੀਂ ਇਹ ਪੂਰਾ ਇੱਕ ਪਲੈਂਕ MSP ਦੀ ਜਿਹੜੀ ਡਿਮਾਂਡ ਹੈ ਕੰਟਰੀ ਵਾਈਡ ਦੀ, ਇਹ ਅੰਦਰ ਖਾਤੇ ਤਾਂ ਸਾਰੀ ਗੱਲ ਸੈਂਟਰ ਨੂੰ ਸੂਟ ਹੀ ਕਰਦੀ ਹੈ, ਨੈਰੇਟਿਵ ਵੀ ਬਣਿਆ ਰਵੇ ਤੇ ਅਸੀਂ ਇਹ ਵੀ ਨਾ ਮੰਨੀਏ?
ਬਿਲਕੁਲ ਉਹੀ Punjab ਦੇ ਪਾਣੀ ਵਾਲੀ ਗੱਲ ਆ ਨਾ ਵੀ SYL ਨਹੀਂ ਬਣਨ ਦੇਣੀ, ਇੱਕ ਤੁਪਕਾ ਨਹੀਂ ਜਾਣ ਦੇਣਾ।
ਹਾਂ।
ਇਹ ਇਸ ਨੁਕਤੇ ਤੇ ਮੈਂ ਤਾਂ ਕਿਸਾਨ ਆਗੂਆਂ ਦੇ ਸਾਹਮਣੇ ਗੱਲ ਕੀਤੀ ਆ, ਮੈਂ ਕਿਹਾ ਵੀ ਉਹ ਤੁਸੀਂ ਕਹਿੰਦੇ ਹੋ ਕਾਨੂੰਨ ਬਣਾਓ, ਤੁਸੀਂ ਉਹਦਾ ਖਰੜਾ ਲੈ ਕੇ ਆਓ ਸਾਹਮਣੇ ਵੀ ਇਹੋ ਜਿਹਾ ਬਣਨਾ ਚਾਹੀਦਾ ਕਾਨੂੰਨ।
ਹੂੰ ਹੂੰ
ਤੁਸੀਂ ਤਾਂ ਦੱਸੋ, ਜਦੋਂ ਆਪਾਂ ਕਹਿੰਦੇ ਆਹ ਚੀਜ਼ ਗਲਤ ਆ, ਫਿਰ ਸਾਨੂੰ ਇਹ ਵੀ ਦੱਸਣਾ ਪਊ ਨਾ ਵੀ ਸਹੀ ਕੀ ਆ।
ਹਾਂ
ਸਿਰਫ ਇਹ ਕਹਿ ਦੇਣਾ ਵੀ ਉਹ ਸਵਾਮੀਨਾਥਨ ਦੀ ਉਹਦੇ ਅਨੁਸਾਰ C2 formula plus 50% ਆ ਜਿਹੜਾ ਉਹ ਕੀਮਤ ਤੈਅ ਕਰੋ, ਉਹਦੇ ਅਨੁਸਾਰ ਤੈਅ ਕਰ ਲੈਣ, Punjab ਤਾਂ ਫਿਰ ਵੀ ਰਗੜਿਆ ਜਾਂਦਾ। ਕਿਉਂਕਿ ਹੁਣ MSP ਤੈਅ ਕਰਦੇ ਨੇ ਸਾਰੇ ਮੁਲਕ ਦੀ ਐਵਰੇਜ ਕੋਸਟ ਨਾਲ। ਮੰਨ ਲਓ Punjab ਦੀ ਖੇਤੀ ਯੂਨੀਵਰਸਿਟੀ ਨੇ ਕਹਿਤਾ 3000 ਰੁਪਈਆ ਕੁਇੰਟਲ ਕਣਕ ਜਾਂ ਝੋਨੇ ਤੇ ਲੱਗਦਾ ਜੀ ਇੱਥੇ, ਹਰਿਆਣੇ ਨੇ ਕਹਿਤਾ 2800 ਲੱਗਦਾ, ਯੂਪੀ ਨੇ ਕਹਿਤਾ ਇੰਨਾ ਲੱਗਦਾ, ਬਿਹਾਰ ਨੇ ਕਹਿਤਾ ਇੰਨਾ ਲੱਗਦਾ, ਉਹਦੀ ਸਾਰਿਆਂ ਦੀ ਔਸਤ ਕੱਢ ਲੈਂਦੇ ਨੇ, ਸਭ ਕੁਝ ਵੱਖੋ ਵੱਖਰਾ ਜੀ।
ਔਰ ਯੀਲਡ ਵੀ ਵੱਖਰੀ ਵੱਖਰੀ ਹੈ ਸਾਰੇ, ਖਪਤ ਵੱਖਰੀ ਹੈ ਹਰ ਚੀਜ਼।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਤੁਸੀਂ ਉਹ ਇਕੱਲਾ ਫਾਰਮੂਲਾ ਨਹੀਂ, ਕੀਮਤ ਤੈਅ ਕਰਨ ਦਾ ਫਾਰਮੂਲਾ ਜਿਹੜਾ ਉਹ ਵੀ ਤੁਹਾਨੂੰ ਬਦਲਣਾ ਪਊ। ਫੈਡਰਲਿਜ਼ਮ ਜਿਹੜਾ ਖੇਤੀ ਦਾ ਵਿਕਾਸ ਮਾਡਲ ਆ, ਇਹ ਸਾਰਾ ਚੇਂਜ ਹੁੰਦਾ ਉਹਦੇ ਨਾਲ।
ਜਿਹਦਾ ਮਤਲਬ ਫਿਰ ਤੁਸੀਂ ਕਿੱਥੇ ਕਿੰਨੀ ਕਣਕ ਬੀਜਣੀ ਹੈ, ਕਿੱਥੇ ਝੋਨਾ ਬੀਜਣਾ, ਕਿੱਥੇ ਦੂਜੀਆਂ ਤੇਲਾਂ ਵਾਲੀਆਂ ਫਸਲਾਂ ਬੀਜਣੀਆਂ ਨੇ, ਕਿੱਥੇ ਕਪਾਹ, ਕਿੱਥੇ ਨਰਮਾ ਜਾਂ ਗੰਨਾ ਕਿੱਥੇ ਹੋਊ, ਮੱਕੀ ਕਿੱਥੇ ਹੋਊ, ਛੋਲੇ ਕਿੱਥੇ ਹੋਣਗੇ। ਜੋ ਅੱਡ ਅੱਡ ਧਰਤੀ ਦੀ ਕਿਸਮਾਂ ਉਹਦੀਆਂ ਤੁਹਾਨੂੰ ਤੈਅ ਕਰਨਾ ਪਊ ਵੀ ਅਸੀਂ ਇੱਥੇ ਆਹ ਖੇਤੀ ਕਰੋ ਆਹ ਖਰੀਦਾਂਗੇ, ਇੱਥੇ ਆਹ ਕਰੋ ਆਹ ਖਰੀਦਾਂਗੇ। ਫਿਰ ਉਹਦਾ ਵਾਤਾਵਰਨ ਨਾਲ ਵੀ ਇਫੈਕਟ ਪੈਂਦਾ। ਸੋ ਇਹ ਬਹੁਤ ਵੱਡੀ ਗੱਲ ਆ। ਐਂ ਕਹਿ ਦੇਣਾ ਵੀ ਮੈਂ ਉਦੋਂ ਤੱਕ ਨਹੀਂ ਮਰਨ ਵਰਤ ਰੱਖ ਲਿਆ ਜਦੋਂ ਤੱਕ ਇਹ ਕਾਨੂੰਨ ਨਹੀਂ ਬਣਦਾ, ਇਹ ਬਹੁਤ ਵੱਡਾ ਮਸਲਾ। ਮੇਰੇ ਕਹਿਣ ਦਾ ਮਤਲਬ ਇਹ ਤੇ ਘਪਲ ਚੌਦ ਪਈ ਜਾਵੇ, ਚੱਲੀ ਜਾਵੇ ਜੀ।
ਇਹਦਾ ਮਤਲਬ